ਭਗਵਾਨ ਵਾਲਮੀਕਿ ਜੀ ਯੋਗ ਆਸ਼ਰਮ, ਡੇਰਾ ਸਵਾਮੀ ਲਾਲਨਾਥ ਜੀ, ਉੱਗੀ ਅੱਡਾ ਨੇੜੇ ਰਹੀਮਪੁਰ ਪੁਲ, ਜ਼ਿਲ੍ਹਾ ਜਲੰਧਰ ਵਿਖੇ ਮਹਾਨ ਸਾਲਾਨਾ ਧਾਰਮਿਕ ਸਮਾਗਮ ਮੁੱਖ ਸੰਚਾਲਕ ਬਾਲ ਯੋਗੀ ਸਵਾਮੀ ਪ੍ਰਗਟਨਾਥ ਜੀ ਦੀ ਰਹਿਨੁਮਾਈ ਹੇਠ ਸ਼ਰਧਾ ਸਤਿਕਾਰ ਸਹਿਤ ਆਯੋਜਿਤ ਕੀਤੇ ਗਏ। ਇਸ ਮੌਕੇ ਜਿੱਥੇ ਇਲਾਕੇ ਭਰ ਚੋਂ ਅਤੇ ਦੂਰ ਦੁਰੇਡੋਂ ਸੰਗਤ ਵੱਡੀ ਤਾਦਾਦ ਵਿੱਚ ਦਰਬਾਰ ਵਿਖੇ ਨਤਮਸਤਕ ਹੋਈ, ਉੱਥੇ ਫਗਵਾੜਾ ਇਲਾਕੇ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਵੀ ਦਰਬਾਰ ਵਿਖੇ ਨਤਮਸਤਕ ਹੋਏ ਅਤੇ ਸਵਾਮੀ ਜੀ ਦਾ ਆਸ਼ੀਰਵਾਦ ਲੈਣ ਪੁੱਜੇ ਤੇ ਨੇਕਾਂ ਨੂੰ ਸਵਾਮੀ ਜੀ ਪਾਸੋਂ ਮਾਨ ਸਨਮਾਨ ਪ੍ਰਾਪਤ ਕਰਨ ਦਾ ਸੁਭਾਗ ਵੀ ਪ੍ਰਾਪਤ ਹੋਇਆ। ਵਧੇਰੇ ਦੱਸ ਦਈਏ ਕਿ ਦਰਬਾਰ ਵਿਖੇ ਸਾਰਾ ਹੀ ਆਲਮ ਇਸ ਮੌਕੇ ਅਲੌਕਿਕ ਜਾਪ ਰਿਹਾ ਸੀ ਤੇ ਲੰਗਰ ਵੀ ਅਟੁੱਟ ਵਰਤਾਏ ਗਏ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਭੰਡਾਰੀ ਦੀ ਰਿਪੋਰਟ। ਸੋ ਗੱਲਬਾਤ ਕਰਾਂਗੇ ਇਸ ਪਾਵਨ ਪਵਿੱਤਰ ਦਰਬਾਰ ਦੇ ਜਿਹੜੇ ਮੁੱਖ ਸੰਚਾਲਕ ਹੈਗੇ ਆ, ਬਾਬਾ ਜੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਸਮਾਗਮ ਦੌਰਾਨ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈਗੇ ਔਰ ਕਿਸ ਤਰ੍ਹਾਂ ਦਾ ਸਾਰਾ ਆਲਮ ਹੈਗਾ ਵਾ। ਬਾਬਾ ਜੀ, ਸਵਾਗਤ ਹੈ ਚੈਨਲ ਵਿੱਚ। ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦੇ ਸਮਾਗਮ ਉਲੀਕੇ ਗਏ ਹੈਗੇ?
ਜੋ ਬੋਲੇ ਸੋ ਨਿਰਭੈ। ਵਾਲਮੀਕ ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਇਹ ਲਵ ਕੁਸ਼ ਦਾ ਪ੍ਰੋਗਰਾਮ ਸਾਡੇ ਵੱਡੇ ਗੁਰੂ ਲਾਲਨਾਥ ਮਹਾਰਾਜ ਜੀ, ਗੁਰੂ ਗਿਆਨਨਾਥ ਜੀ ਮਹਾਰਾਜ ਜੀ, ਵੱਡੇ ਮਹਾਂਪੁਰਖ ਹਰ ਸਾਲ 9 ਭਾਦੋਂ ਨੂੰ ਮਨਾਉਂਦੇ ਹੁੰਦੇ ਸੀਗੇ ਤੇ ਉਸੇ ਤਰ੍ਹਾਂ ਦਾ ਉਹਨਾਂ ਦੀ ਯਾਦ ਵਿੱਚ ਅਸੀਂ ਵੀ ਪ੍ਰੋਗਰਾਮ ਕਰਦੇ ਹਾਂ ਕਿ ਮਾਤਾ ਸੀਤਾ ਜੀ ਜਦੋਂ ਪ੍ਰਭੂ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਏ ਤੇ ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚੋਂ ਦੋ ਲਾਲ ਪ੍ਰਾਪਤ ਹੋਏ ਉਹਨਾਂ ਨੂੰ ਹੈਗਾ। ਉਹਨਾਂ ਦੀ ਅਸੀਂ ਯਾਦਗਾਰ ਹਰ ਸਾਲ ਇਸ ਸਥਾਨ ਤੇ ਮਨਾਉਂਦੇ ਹਾਂ। ਇਹ ਇਸ ਆਸ਼ਰਮ ਦਾ ਨਾਂ 1983 ਦੇ ਵਿੱਚ ਸਤਿਗੁਰੂ ਲਾਲਨਾਥ ਜੀ ਮਹਾਰਾਜ ਜੀ ਇਸ ਜਗ੍ਹਾ ਤੇ ਆਏ। ਇੱਥੇ ਕਾਫੀ ਐਕਸੀਡੈਂਟ ਹੁੰਦੇ ਸੀਗੇ ਤੇ ਕਾਫੀ ਜੰਗਲ ਸੀ ਸਾਰਾ ਹੀ, ਇੱਥੇ ਬੂਝੇ ਬੜੇ ਬੜੇ ਸੀ।
ਜੀ ਬਿਲਕੁਲ।
ਖਤਾਨ ਸੀਗੇ ਤੇ ਉਹਨਾਂ ਦੇ ਆਉਣ ਦਾ ਕਰਕੇ ਧਰਤੀ ਆਬਾਦ ਹੋ ਗਈ, ਇੱਥੇ ਆਮ ਵਰਗਾ ਮਾਹੌਲ ਹੋ ਗਿਆ ਔਰ ਜਿਨ੍ਹਾਂ ਦਾ ਇੱਥੇ ਕੋਈ ਮਾੜਾ ਮੋਟਾ ਨੁਕਸਾਨ ਵੀ ਹੁੰਦਾ ਸੀ ਰੋਡ ਤੇ, ਉਹ ਵੀ ਹਟ ਗਿਆ। ਇਸ ਕਰਕੇ ਉਹਨਾਂ ਦੀ ਤਿਆਗ ਤਪੱਸਿਆ ਦਾ ਬਲੀਦਾਨ ਦਿਵਸ ਤੇ ਉਹਨਾਂ ਦਾ ਸ਼ੁਰੂ ਕੀਤਾ ਹੋਇਆ ਲਵ ਕੁਸ਼ ਪ੍ਰਕਾਸ਼ ਦਿਵਸ ਅਸੀਂ ਇੱਥੇ ਹਰ ਸਾਲ ਮਨਾਉਂਦੇ ਹਾਂ, ਕਿਉਂਕਿ ਉਹ ਬਹੁਤ ਵੱਡੇ ਬਹਾਦਰ ਸਨ, ਜਿਨ੍ਹਾਂ ਦੇ ਨਾਲ ਸਾਰੀ ਦੁਨੀਆ ਦੇ ਲੋਕ ਲੜਨ ਆਏ, ਪਰ ਉਹ ਭਗਵਾਨ ਵਾਲਮੀਕ ਮਹਾਰਾਜ ਦੇ ਸੱਚੇ ਸੇਵਕ, ਪਿਆਰੇ ਸ਼ਰਧਾਲੂ ਹੋਣ ਦਾ ਕਰਕੇ ਉਹਨਾਂ ਦੀ ਜਿੱਤ ਹੋਈ। ਉਹਨਾਂ ਪਿਆਰਿਆਂ ਦੀ ਹੈਗਾ ਸਾਰੇ ਜਗਤ ਵਿੱਚ ਡੰਕਾ ਵੱਜਿਆ।
ਕਿ ਵਾਲਮੀਕ ਮਹਾਰਾਜ ਦੇ ਚੇਲੇ ਲਵ ਔਰ ਕੁਸ਼ ਬਹੁਤ ਸੂਰਵੀਰ ਤੇ ਮਹਾਨ ਹਨ, ਜਿਨ੍ਹਾਂ ਦੇ ਸਾਹਮਣੇ ਸਮਰਾਟ ਚੱਕਰਵਰਤੀ, ਰਾਮਾ ਅਵਤਾਰ ਦੀਆਂ ਸਾਰੀਆਂ ਫੌਜਾਂ, ਵਜ਼ੀਰ ਸਾਰੇ ਹਰੇ ਉਹਦੇ ਮੂਹਰੇ। ਇਸ ਕਰਕੇ ਉਹਨਾਂ ਦਾ ਅਸੀਂ ਇਸੇ ਦਿਵਸ ਮਨਾਉਂਦੇ ਹਾਂ ਕਿ ਉਹਨਾਂ ਨੇ ਵਾਲਮੀਕ ਮਹਾਰਾਜ ਦੀ ਬਹੁਤ ਸੇਵਾ ਕੀਤੀ ਹੈ।
ਇਹ ਜਾਣਕਾਰੀ ਦਿਓਗੇ ਕਿ ਇਹ ਕਿੰਨੇ ਦਿਨ ਦਾ ਸਮਾਗਮ ਹੁੰਦਾ ਜੀ?
ਇਹ ਅੱਜ ਦਾ ਹੀ ਹੈ ਸਮਾਗਮ, ਤਕਰੀਬਨ 2 ਦਿਨ ਦਾ ਹੁੰਦਾ ਹੈ। ਕੱਲ੍ਹ ਵੀ ਸੀਗਾ ਤੇ ਅੱਜ ਤਕਰੀਬਨ 5 ਕੁ ਵਜੇ ਤੱਕ ਸਮਾਪਤੀ।
ਪਵਿੱਤਰ ਦਰਬਾਰ ਤੇ ਕੁਝ ਹੋਰ ਵੀ ਸਮਾਗਮ ਹੁੰਦੇ ਸਾਲ ਭਰ ਵਿੱਚ ਜਾਂ ਇਹੀ ਹੁੰਦਾ?
ਪ੍ਰੋਗਰਾਮ ਤਾਂ ਹੁੰਦੇ ਰਹਿੰਦੇ ਆ, ਜਿੱਦਾਂ ਹੀ ਇੱਥੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਪ੍ਰੋਗਰਾਮ ਕਰਦੇ ਹੁੰਦੇ ਆ, ਉਹਨਾਂ ਦਾ 5 ਸਤੰਬਰ ਨੂੰ ਹੈਗਾ, ਬਾਬਾ ਜੀਵਨ ਸਿੰਘ ਦਾ ਕਰਦੇ ਹੁੰਦੇ ਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਇੱਥੇ ਪ੍ਰੋਗਰਾਮ ਅਸੀਂ ਸੋਹਣਾ ਕਰਦੇ ਹੁੰਦੇ ਆ। ਤੇ ਹੋਰ ਵੀ ਆਪਣੇ ਮਹਾਂਪੁਰਸ਼ਾਂ ਦੇ ਜਿਹੜੇ ਸਮਾਗਮ ਹੁੰਦੇ ਆ, ਦਿਵਸ ਆਉਂਦੇ ਆ, ਗੁਰੂ ਰਵਿਦਾਸ ਮਹਾਰਾਜ ਜੀ ਦਾ, ਸੰਤ ਕਬੀਰ ਜੀ ਦਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਅਸੀਂ ਸਾਰੇ ਮਹਾਂਪੁਰਖਾਂ ਦਾ ਇੱਥੇ ਦਿਵਸ ਮਨਾਉਂਦੇ ਆ।
ਉਹਨਾਂ ਨੂੰ ਯਾਦ ਕੀਤਾ ਜਾਂਦਾ। ਲੇਕਿਨ ਜਿਵੇਂ ਦੇਖਿਆ ਸੀ ਸੰਗਤ ਵੱਡੀ ਤਾਦਾਦ ਵਿੱਚ ਪੁੱਜੀ ਹੈਗੀ ਹੈ, ਨਤਮਸਤਕ ਹੋਈ ਹੈਗੀ ਦਰਬਾਰ ਵਿਖੇ। ਸਾਡੇ ਫਗਵਾੜੇ ਤੋਂ ਵੀ ਸੰਗਤ ਪੁੱਜੀ ਹੈਗੀ, ਹਰਨੇਕ ਸਿੰਘ ਨੇਕਾ ਜੀ ਉੱਘੇ ਸਮਾਜ ਸੇਵੀ ਹੈਗੇ ਆ। ਔਰ ਕਿਸ ਕਿਸ ਤਰ੍ਹਾਂ ਦਾ ਸਾਰਾ ਜੀ, ਸੰਗਤ ਕਿੱਥੋਂ ਕਿੱਥੋਂ ਜੁੜੀ ਹੋਈ ਹੈਗੀ ਜੀ?
ਦੇਖੋ ਜੀ, ਇੱਥੇ ਸਾਰੇ ਥਾਂ ਤੋਂ ਲੋਕ ਜੁੜੇ ਹੈਗੇ ਆ। ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ ਕਿ ਭਗਵਾਨ ਵਾਲਮੀਕ ਜੀ ਮਹਾਰਾਜ ਵਿਸ਼ਵ ਭਰ ਦੇ ਗੁਰੂ ਹੈਗੇ ਆ, ਜਿਨ੍ਹਾਂ ਨੇ ਸਾਰੀ ਦੁਨੀਆ ਦਾ ਸਨਮਾਨ ਮਾਨ ਕੀਤਾ। ਇਸ ਕਰਕੇ ਉਹ ਸਾਰੇ ਜਗਤ ਦੇ ਗੁਰੂ ਹੈ। ਜੇ ਦੇਖਿਆ ਜਾਵੇ, ਭਗਵਾਨ ਵਾਲਮੀਕ ਦਾ ਪਵਿੱਤਰ ਸਥਾਨ 1970 ਦੇ ਵਿੱਚ ਸਰਦਾਰ ਗਿਆਨੀ ਜ਼ੈਲ ਸਿੰਘ ਨੇ ਬਣਾਇਆ ਤੇ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਉੱਥੇ ਸੇਵਾ ਕੀਤੀ। ਇਸ ਕਰਕੇ ਸਾਰੇ ਹੀ ਭਗਵਾਨ ਵਾਲਮੀਕ ਮਹਾਰਾਜ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਸਾਰਿਆਂ ਦਾ ਆਸ਼ੀਰਵਾਦ ਹੈਗਾ। ਇਸ ਕਰਕੇ ਵਾਲਮੀਕ ਮਹਾਰਾਜ ਜੀ ਦੇ ਚਰਨਾਂ 'ਚ ਅਸੀਂ ਗੁਰਦਾਸ ਮਹਾਰਾਜ ਚਰਨਾਂ 'ਚ ਕੋਟ ਕੋਟ ਵਾਰ ਨਮਸਕਾਰ ਕਰਦੇ ਹਾਂ। ਸਾਨੂੰ ਸੁਮੱਤ ਦੇਵੇ, ਸਮਝ ਦੇਵੇ, ਅਕਲ ਦੇਵੇ, ਤਾਂ ਕਿ ਅਸੀਂ ਚੰਗੇ ਕਾਰਜ ਕਰ ਸਕੀਏ, ਚੰਗੀ ਸਮਾਜ ਦੀ ਸੇਵਾ ਕਰ ਸਕੀਏ, ਚੰਗੇ ਸਮਾਜ ਦੀ ਸਰਜਣਾ ਕਰ ਸਕੀਏ, ਜਾਤ ਪਾਤ ਤੋਂ ਰਹਿਤ ਸਮਾਜ ਨੂੰ ਕਰ ਸਕੀਏ। ਇਹੀ ਅਰਦਾਸ ਕਰਦੇ ਹਾਂ।
ਗੱਲਬਾਤ ਕਰਨ ਲਈ ਧੰਨਵਾਦ।
Subscribe now and press the bell icon. Never miss an update.